ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਖੰਨਾ ਪਸ਼ੂ ਮੰਡੀ, ਇੱਥੇ ਦਿਖਾਵਾਂਗੇ ਤੁਹਾਨੂੰ ਆਪਾਂ ਬਹੁਤ ਹੀ ਟੌਪ ਕਲਾਸ ਦੀਆਂ ਝੋਟੀਆਂ ਤੇ ਮੱਝਾਂ, ਉਹਨਾਂ ਬਾਰੇ ਲਵਾਂਗੇ ਜਾਣਕਾਰੀ। ਬਾਈ, ਅਡਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਆਈ ਵੀ ਅੱਜ ਬਾਈ ਮੱਝ, ਤੇ ਥਣ ਪੂਰੇ ਨਿਖੜਵੇਂ ਆ। ਅਡਰ ਕੁਆਲਿਟੀ ਚੈੱਕ ਕਰੋ ਬਾਈ ਜੀ, ਰੂਹ ਖੁਸ਼ ਹੁੰਦੀ ਦੇਖ ਕੇ। ਤੇ ਪੰਦਰਾਂ ਸੋਲਾਂ ਲੀਟਰ ਵਾਲੀ ਹੈ ਬਾਈ ਜੀ, ਤੇ ਸ਼ਾਨਦਾਰ ਕੁਆਲਿਟੀ ਬਾਈ ਜੀ, ਬਹੁਤ ਜ਼ਿਆਦਾ ਉਮਦਾ ਕੁਆਲਿਟੀ ਹੈ। ਤੇ ਸਵੇਰ ਦੀ ਸੂਈ ਬਾਈ, ਮਗਰ ਕੀ ਹੈ ਵੀਰੇ ਤੇ?
ਕੱਟੀ ਆ।
ਮਗਰ ਬਾਈ ਜੀ ਦੇਖੋ ਇੱਕ ਹੋਰ ਪੂਰਾ ਐਨ ਟੌਪ ਦਾ ਨਗੀਨਾ ਕੱਟੀ ਹੈ ਬਾਈ ਜੀ, ਤੋਹਫਾ ਐਨ।
ਕੱਟੀ ਮੋਹਰਾ ਨਸਲ।
ਤੇ ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ, ਬਹੁਤ ਜ਼ਿਆਦਾ ਸਾਫ ਸੁਥਰੀ ਹੈ, ਚਾਰੇ ਥਣਾਂ ਵਿੱਚ ਪ੍ਰੋਪਰ ਐਨ ਲੰਬਾ ਥਣ ਐਨ ਬਾਈ ਜੀ। ਤੇ ਇੱਕੇ ਮੱਝ ਰੱਖੀ ਬਹੁਤ ਹੈ ਘਰੇ ਬਾਈ ਜੀ, ਘਰ ਰੱਖਣ ਵਾਲਾ ਪਸ਼ੂ ਬਾਈ ਜੀ, ਪੂਰਾ ਸ਼ਾਨਦਾਰ। ਬਾਈ, ਧਾਰ ਧੁਰ ਕਿਵੇਂ ਇਹਦੀ?
ਧਾਰ ਚਵਾਈ ਬਹੁਤ ਟੌਪ ਆ, ਬੰਬ ਪੂਰੀ ਆ, ਪੋਲੀ ਐਨ ਚਵਾਈ।
ਐਨ ਵਧੀਆ ਬਾਈ, ਪੋਲੀ ਹੈ ਧਾਰ ਐਨ। ਠੀਕ ਹੈ ਬਾਈ ਜੀ। ਕਿੰਨਾ ਕਿਹੜੇ ਸੂਏ ਸੂਈ ਹੈ ਹੁਣ ਬਾਈ ਇਹ?
ਦੂਏ ਸੂਏ ਸੂਈ ਆ।
ਅੱਛਾ, ਦੂਏ ਸੂਏ। ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਅਟਰ ਕੁਆਲਿਟੀ ਹੈ ਬਾਈ ਜੀ, ਤੁਸੀਂ ਖੁਦ ਵੀ ਦੇਖ ਸਕਦੇ ਹੋ। ਚੰਗਾ ਪਸ਼ੂ ਬਾਈ ਜੀ ਤੇ ਸ਼ਾਨਦਾਰ ਪਸ਼ੂ।
ਤੋਰ ਦੇ ਓਏ।
ਬਾਕੀ ਸਿੰਗਾਂ ਦੀ ਪੂਰੀ ਖੁੰਡੀ ਹੈ ਤੇ ਮਗਰ ਕੱਟੀ ਹੈ ਬਾਈ ਜੀ, ਐਨ ਬਲੈਕ ਜੈਡ। ਤੇ ਤੇ ਇਸ ਤੋਂ ਬਾਅਦ ਲੈਂਦੇ ਬਾਈ ਸ਼ਿੰਦੀ, ਉੱਧਰ ਪੂਰੀ ਸੀਲ ਹੈ, ਤੇ ਆਈ ਕਿੱਥੋਂ ਵੈਸੇ ਬਾਈ ਇਹ?
ਬਾਲੀ ਸੀਲ ਸਾਫ ਹੈ। ਇਹ ਝੋਟੀਆਂ ਆਈਆਂ ਹਰਿਆਣੇ ਚੋਂ।
ਅੱਛਾ, ਹਰਿਆਣੇ ਤੋਂ ਆਈਆਂ।
ਹਿਸਾਰ ਕੋਲ।
ਠੀਕ ਹੈ ਬਾਈ ਜੀ। ਜਿਹੜੀ ਅਗਲੀ ਮੱਝ ਖੜੀ ਆਪਣਾ ਇਹ?
ਇਹ ਵੀ ਮੈਂ ਹੋ ਗਈ, ਇਹ ਸੂਈ ਵੀ ਹੈ।
ਅੱਛਾ, ਇਹ ਵੀ ਤੋਰੂਗੇ। ਬਹੁਤ ਜ਼ਿਆਦਾ ਬਾਈ ਕ੍ਰਾਸ ਹੈ ਇਹ, ਮੋਹਰਾ ਤੇ ਨੀਲੀ ਵਿੱਚ ਕ੍ਰਾਸ ਆ ਗਈ ਇਹ, ਪੂਰੀ ਪਿਓਰ ਨਹੀਂ, ਅੱਖਾਂ 'ਚ ਨਿਸ਼ਾਨਾਂ ਦਾ ਫਰਕ ਪੈ ਗਿਆ। ਬਾਕੀ ਹੈ ਟੌਪ ਕੁਆਲਿਟੀ ਦੀ ਬਾਈ ਜੀ। ਤੀ ਚੌਥੀਆਂ ਬਾਈ। ਅੱਛਾ, ਦੁੱਧ ਬਾਈ ਬੌਲੀ ਕੱਢ ਲਈ ਇਹਨਾਂ ਦੀ, ਤਾਜ਼ੀਆਂ ਹੀ ਸੂਈਆਂ ਨੇ ਬਾਈ ਇਹ, ਤੇ ਚੰਗੇ ਪਸ਼ੂ ਬਾਈਆਂ ਕੋਲੇ। ਤੇ ਸਭ ਤੋਂ ਵੱਡੀ ਗੱਲ ਹੈ ਸੀਲ ਵਾਲੀ, ਤੁਸੀਂ ਆਪੇ ਦੇਖ ਲਓ। ਤੇ ਵੀ ਅਟਰ ਕੁਆਲਿਟੀ ਬਹੁਤ ਚੰਗੀ ਦੋਵਾਂ ਦੀ। ਦੁੱਧ ਇਹਨਾਂ ਦਾ ਕੱਢ ਲਿਆ ਬਾਈ, ਬਾਈ ਕਹਿੰਦਾ ਇਹ ਸੇਲ ਹੋ ਚੁੱਕੀਆਂ ਨੇ, ਤੇ ਇਸ ਕਰਕੇ ਇਹਨਾਂ ਨੇ ਦੁੱਧ ਕੱਢ ਲਿਆ। ਤੇ ਚੰਗੇ ਪਸ਼ੂ ਬਾਈ ਜੀ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀਆਂ ਨੇ ਮੱਝਾਂ। ਦੋਨਾਂ ਬਾਰੇ ਲਵਾਂਗੇ ਜਾਣਕਾਰੀ। ਛਿੰਦੀ ਬਾਈ, ਜਿਹੜੀ ਆਹ ਇੱਧਰ ਵਾਲੀ ਹੈ ਫੁੱਲੀ, ਇਹਦਾ ਕੀ ਹਿਸਾਬ ਕਿਤਾਬ ਹੈ? ਕਿਹੜੇ ਸੂਏ ਸੂਈ ਹੈ ਇਹ?
ਫੁੱਲੀ ਦਾ?
ਹਾਂ ਜੀ।
ਫੁੱਲੀ ਤੀਏ ਸੂਏ ਸੂਈ ਆ, ਝੋਟੀ ਤੀਜੇ।
ਅੱਛਾ, ਇਹ ਇਹਦੇ ਥੱਲੇ ਕਿੰਨਾ ਦੁੱਧ ਹੈ ਫੁੱਲੀ ਥੱਲੇ? ਮਗਰ ਕੱਟੀ ਹੈ। ਕਿੰਨਾ ਕੁ ਬੋਲਾ ਇਹਦੇ ਥੱਲੇ?
ਕਿਹੜੀ ਥੱਲੇ?
ਆ ਫੁੱਲੀ ਥੱਲੇ।
ਫੁੱਲੀ ਥੱਲੇ ਹੈਗਾ ਬੋਲਾ ਯਾਰ, ਕਹਿ ਕਹਿੰਦੇ ਹੁੰਦੇ ਆ ਦਸ ਬਾਰਾਂ ਤੇਰਾਂ ਕਿਲੋ ਦੁੱਧ ਵਾਲੀ ਆ। ਹੁਣ ਤਾਂ ਵੀਰ ਕੱਲ ਦੀ ਸੂਈ ਆ, ਉਹਨਾਂ ਨੇ ਚਾਰ ਪੰਜ ਕਿਲੋ ਬੋਲਾ ਕਰਤਾ।
ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਫੁੱਲੀ ਦਾ?
ਹਾਂ।
ਫੁੱਲੀ ਦਾ ਮੁੱਲ ਯਾਰ ਜਿੰਨਾ ਮਰਜ਼ੀ ਕਰਾ ਲਓ, ਫੁੱਲੀ ਦਵਾਂਗੇ ਜਮਾਂ ਹੀ ਜੈਸ ਨੋ ਇੱਕ ਲੱਖ ਯਾਰ ਮੁੱਲ ਇੱਕ ਦਸ ਕਰਦੇ ਆ, ਨੱਬੇ ਹਜ਼ਾਰ ਦੀ ਮੈਂ ਦੇ।
ਸਿਰਫ ਨੱਬੇ ਹਜ਼ਾਰ ਦੀ। ਠੀਕ ਹੈ ਬਾਈ ਜੀ। ਅੱਛਾ, ਸਿਰਫ ਨੱਬੇ ਹਜ਼ਾਰ ਦੀ। ਤੇ ਜਿਹੜੀ ਆਹ ਇੱਧਰ ਆਪਾਂ ਦਿਖਾਈ ਸੀਗੀ ਇਹ ਮੋਹਰਾ, ਇਹਦਾ ਕੀ ਹਿਸਾਬ?
ਇਹਦਾ ਇੱਕ ਦਸ ਆ ਬਸ ਯਾਰ।
ਇਹਦਾ ਵੀ ਇੱਕ ਦਸ ਬਸ। ਦੁੱਧ ਬਾਈ ਮੁੱਲ ਘੱਟ ਰੱਖਿਆ, ਕੀ ਕਰਨਾ ਬਾਈ?
ਬਸ ਦੇਣ ਵਾਲੀ ਜੋ ਗੱਲ ਆ, ਮਾਨਤਾਣੇ ਜੀ ਇਹਨਾਂ।
ਠੀਕ ਹੈ ਬਾਈ ਜੀ। ਤੇ ਅਗਲੀ ਜਿਹੜੀ ਇਹ ਮੱਝ ਹੈ ਬਾਈ ਜੀ?
ਇਹ ਝੋਟੀ ਇੱਕ ਪੱਚੀ ਦੀ ਬਸ।
ਅੱਛਾ, ਸਿਰਫ?
ਹਾਂ, ਮੁੱਲ ਤੀਹ ਆ, ਪੱਚੀ ਦੀ।
ਕਿੰਨਾ ਦੁੱਧ ਥੱਲੇ ਬਾਈ ਜਿੰਦੀ ਇਹਦੇ?
ਮਗਰ ਕੱਟਾ ਇਹਦੇ ਥੱਲੇ ਯਾਰ ਬੌਲੀ ਆ ਹੁਣ ਇਹ ਵੀ ਤਿੰਨ ਚਾਰ ਕਿਲੋ, ਉਹਨਾਂ ਨੇ ਤਿੰਨ ਕਿਲੋ ਕੱਢਤੀ, ਬੱਚਾ ਬੱਚਾ ਜ਼ਿਆਦਾ ਦੋ ਕਿਲੋ।
ਆਰਾਮ ਨਾਲ ਜਾਊਗੀ ਬਾਰਾਂ ਤੋਂ
ਹਾਂ, ਬਾਰਾਂ ਬਾਰਾਂ ਤੇਰਾਂ ਤੇਰਾਂ ਕਿਲੋ ਨਹੀਂ ਮੈਂ।
ਬਾਈ ਚੰਗਾ ਪਸ਼ੂ ਬਾਈ, ਤੁਸੀਂ ਅਟਰ ਕੁਆਲਿਟੀ ਚੈੱਕ ਕਰੋ, ਪੂਰੇ ਨਿਖੜਵੇਂ ਥਣ ਹੈ। ਬਾਕੀ ਬਈ ਸਭ ਤੋਂ ਵੱਡੀ ਗੱਲ ਹੈ, ਛਿੰਦੀ ਦਾ ਰੇਟ ਬਹੁਤ ਜਾਇਜ਼ ਹੁੰਦਾ ਹੈ। ਤੇ ਬਾਈ ਜੀ ਚੰਗੇ ਪਸ਼ੂ ਹੁੰਦੇ, ਜਿਸ ਹਿਸਾਬ ਨਾਲ ਪਸ਼ੂ ਹੁੰਦੇ ਨੇ ਉਸ ਹਿਸਾਬ ਨਾਲ ਰੇਟ ਬਹੁਤ ਜਾਇਜ਼ ਹੁੰਦਾ ਬਾਈ ਦਾ। ਤੇ ਚੰਗੀਆਂ ਮੱਝਾਂ ਆਈਆਂ ਹੋਈਆਂ ਨੇ ਬਾਈ ਕੋਲੇ ਅੱਜ, ਪੂਰੇ ਟੌਪ ਕੁਆਲਿਟੀ ਦੀਆਂ ਨੇ, ਦੁੱਧ ਵਾਲੀਆਂ, ਘਰੇ ਰੱਖਣ ਵਾਲੇ ਪਸ਼ੂ ਨੇ। ਬਈ ਧਾਰ ਧੂਰ ਇਹਨਾਂ ਦੀ ਪੂਰੀ ਪੋਲੀ ਹੈ ਨਾ? ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਆਪਣੇ ਕੋਲ ਕਿਹੜੀ ਹੈ?
ਆਹ ਦੋ ਗੱਭਣ।
ਠੀਕ ਹੈ ਬਾਈ ਜੀ, ਗੱਬਣ ਵੀ ਆਈਆਂ ਹੋਈਆਂ ਬਾਈ ਕੋਲੇ ਅੱਜ ਛਿੰਦੀ ਕੋਲ, ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ। ਤੇ ਸ਼ਾਨਦਾਰ ਕੁਆਲਿਟੀ ਬਾਈ ਜੀ। ਸੈਂਟੀ ਵੀ ਖੋਲ ਦੋ ਇਹਨੂੰ ਵੀ।
ਹਾਂਜੀ ਹਾਂਜੀ।
ਤੇ ਚੰਗਾ ਪਸ਼ੂ ਬਾਈ ਜੀ, ਤੁਸੀਂ ਖੁਦ ਵੀ ਦੇਖ ਸਕਦੇ ਹੋ।
ਥਣ ਦੇ ਵਿੱਚ ਨਾੜ ਗੱਠ ਛਿੱਡੀਆਂ ਫਲ ਪੱਕ ਜੇ ਸੋਚਾ ਪੈ ਜੇ।
ਐ ਟੋ ਲੰਬਾ ਥਣ ਆ ਬਾਈ, ਥਣ ਦੀ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਜ਼ਿਆਦਾ ਲੰਬਾ ਥਣ ਹੈ ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ। ਹਜੇ ਕਿੰਨੇ ਕੁ ਦਿਨ ਲੈ ਲੂ ਸੈਂਟੀ ਬਾਈ ਇਹ?
ਇਹਦੇ ਦਸ ਦਿਨ ਰਹਿ ਗਏ ਜੀ।
ਅੱਛਾ, ਦਸ ਦਿਨ ਲੈ ਲੂ ਬਸ। ਤੇ ਬਾਈ ਚੰਗਾ ਪਸ਼ੂ ਬਾਈ ਜੀ, ਥਣ ਪੂਰੇ ਨਿਖੜਵੇਂ ਆ।
ਇਹ ਤਾਂ ਮਈਆਂ ਸਫਰ ਚ ਆਈਆਂ ਹੋਈਆਂ, ਲੇਵੇ ਲੂਵੇ ਚੱਕੀ ਪਈ।
ਤੇ ਠੀਕ ਹੈ ਬਾਈ ਜੀ। ਤੇ ਚੰਗਾ ਪਸ਼ੂ ਬਾਈ ਜੀ। ਤੇ ਕਿੰਨਾ ਰੇਟ ਰੱਖਿਆ ਬਾਈ ਛਿੰਦੀ ਬਾਈ ਇਹਦਾ ਆਪਾਂ?
ਇਹ ਇੱਕ ਦਸ ਦੀ ਦੇ ਦਾਂਗੇ ਮੈਂ।
ਠੀਕ ਹੈ ਬਾਈ ਜੀ। ਤੇ ਕਿੰਨਾ ਕੁ ਦੁੱਧ ਕਰ ਜੂ ਤੁਹਾਡੇ ਹਿਸਾਬ ਨਾਲ?
ਦੁੱਧ ਤੇਰਾਂ ਚੌਦਾਂ ਕਿਲੋ ਮੈਂ ਕਰੂੰਗਾ।
ਠੀਕ ਹੈ ਬਾਈ ਜੀ। ਬਾਕੀ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਜ਼ਿਆਦਾ ਸਾਫ ਸੁਥਰੀ ਹੈ, ਪੂਰੇ ਨਿਖੜਵੇਂ, ਕੱਲਾ ਕੱਲਾ ਥਣ ਹੈ ਬਾਈ ਜੀ। ਤੇ ਇਸ ਤੋਂ ਬਾਅਦ ਆਈ ਆਪਣੇ ਕਾਲੀ ਮੱਝ, ਇਹ ਵੀ ਚੰਗੀ ਹੈ ਬਾਈ ਜੀ ਤੇ ਪਿੱਠ ਪੁੜੇ ਤੋਂ ਚੰਗੀ। ਬਾਕੀ ਅਟਰ ਕੁਆਲਿਟੀ ਤਿਆਰ ਕਰ ਰਹੀ ਹੈ ਪੂਰੀ ਮੱਝ ਤੇ ਚੰਗਾ ਪਸ਼ੂ ਬਾਈ ਕੋਲੇ। ਬਾਕੀ ਬਾਈ ਸਭ ਤੋਂ ਵੱਡੀ ਗੱਲ ਹੈ, ਬਾਈ ਦਾ ਰੇਟ ਬਹੁਤ ਜਾਇਜ਼ ਹੁੰਦਾ ਹੈ। ਸੈਂਟੀ ਬਾਈ ਇਹ ਕਿੰਨੇ ਦਿਨ ਲੈ ਲੂ?
ਇਹਦੇ ਵੀ ਬਸ ਪੰਜ ਸੱਤ
ਪੰਜ ਸੱਤ ਦਿਨ ਰਹਿੰਦੇ ਬਾਈ ਕਹਿੰਦਾ। ਤੇ ਛਿੰਦੀ ਮੁੱਲ ਕਿੰਨਾ ਰੱਖਿਆ ਬਾਈ ਆਪਾਂ ਇਹਦਾ?
ਜੈਸ ਨੋ ਇਹ।
ਹੂੰ, ਯੈਸ ਨੋ।
ਇਹ ਆਪਾਂ ਮੈਂ ਦਵਾਂਗੇ ਪਚਾਸੀ ਹਜ਼ਾਰ ਰੁਪਏ।
ਅੱਛਾ, ਸਿਰਫ ਪਚਾਸੀ ਹਜ਼ਾਰ ਦੀ। ਠੀਕ ਹੈ ਬਾਈ ਜੀ, ਸਿਰਫ ਪਚਾਸੀ ਹਜ਼ਾਰ ਰੇਟ, ਬਹੁਤ ਜ਼ਿਆਦਾ ਘੱਟ ਰੇਟ ਹੈ ਬਾਈ ਜੀ, ਜਾਇਜ਼ ਰੇਟ ਹੈ। ਜੇ ਕੋਈ ਵੀਰ ਲੈਣਾ ਚਾਹੁੰਦਾ ਤਾਂ ਬਾਈਆਂ ਨਾਲ ਕੰਟੈਕਟ ਕਰ ਸਕਦਾ, ਨੰਬਰ ਪਾ ਕਰਾਂਗੇ ਸ਼ੇਅਰ ਬਾਇਓ ਵਿੱਚ, ਚੈੱਕ ਕਰੋ ਬਾਈ ਜੀ। ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਤੇ ਅੱਗੇ ਤੋਂ ਵੀ। ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ ਬਾਈ ਜੀ, ਹੱਡਾਂ ਪੈਰਾਂ ਦੀ ਖੁੱਲੀ ਹੈ ਵੈਸ, ਚੰਗਾ ਪਸ਼ੂ ਬਾਈ ਜੀ। ਤੇ ਛਿੰਦੀ ਬਾਈ ਆਪਣਾ ਪੂਰਾ ਐਡਰੈਸ ਦੱਸੋ ਜੀ।
ਐਡਰੈਸ ਪਿੰਡ ਹਰਗਣਾ ਜੀ, ਜ਼ਿਲ੍ਹਾ ਸਾਡਾ ਫਤਿਹਗੜ੍ਹ ਸਾਹਿਬ ਹੈ।
ਹਾਂ ਹਾਂਜੀ,
ਮੋਬਾਈਲ ਨੰਬਰ ਹੈ ਮੇਰਾ ਨੜਿਨਵੇਂ ਇੱਕ ਸੌ ਛਿਆਲੀ ਪੈਂਤੀ ਨੌ ਸੌ ਬਵੰਜਾ, ਨੜਿਨਵੇਂ ਇੱਕ ਸੌ ਛਿਆਲੀ ਪੈਂਤੀ ਨੌ ਸੌ ਬਵੰਜਾ ਜੀ।
ਇੱਕ ਵਾਰ ਨੰਬਰ ਦੁਬਾਰੇ ਬੋਲ ਦਿਓ ਵੀਰੇ। ਘਰੇ ਹੁੰਦੇ ਪਸ਼ੂ ਬਸ?
ਹਾਂਜੀ, ਇਹ ਘਰਾਂ ਹਰ ਟਾਈਮ ਦਸ ਬਾਰਾਂ ਪਸ਼ੂ ਆ, ਖੜੀਆਂ ਝੋਟੀਆਂ ਤੇਰਾਂ ਚੌਦਾਂ ਘਰਾਂ ਹੋਣ।
ਠੀਕ ਹੈ ਬਾਈ ਜੀ। ਤੇ ਬਾਕੀ ਆਪਾਂ ਬਾਈ ਜੀ, ਬਾਈ ਦਾ ਰੇਟ ਬਹੁਤ ਜ਼ਿਆਦਾ ਜਾਇਜ਼ ਹੁੰਦਾ ਹੈ ਤੇ ਚੰਗੇ ਪਸ਼ੂ ਨੇ ਬਾਈ ਕੋਲੇ, ਸਾਰੇ ਹੀ ਟੌਪ ਕਲਾਸ ਨੇ। ਬਾਕੀ ਰੇਟ ਬਹੁਤ ਜਾਇਜ਼ ਹੈ ਬਾਈਆਂ ਦਾ, ਸਭ ਤੋਂ ਵੱਡੀ ਗੱਲ ਹੈ। ਤੇ ਚੰਗਾ ਪਸ਼ੂ ਹੈ।
ਕਰਮਾਂ ਦੀ ਗੱਲ ਹੈ ਦੇਖੋ।
ਤੇ ਰੇਟ ਵੀ ਜਾਇਜ਼ ਹੈ ਤੇ ਬਾਕੀ ਪਸ਼ੂ ਵੀ ਬਹੁਤ ਚੰਗੇ ਬਾਈ ਜੀ। ਤੇ ਬਾਕੀ ਤੁਸੀਂ ਥਣ ਆਪਾਂ ਦਿਖਾਉਂਦੇ ਤੁਹਾਨੂੰ ਕੱਲੀ ਕੱਲੀ ਦਾ। ਇਹ ਮੱਝ ਵੀ ਬਾਈਆਂ ਨੇ ਦੱਸਿਆ ਸੀਗਾ ਵੀ ਨੱਬੇ ਹਜ਼ਾਰ ਦੇ ਸਿਰਫ, ਚੰਗਾ ਪਿੱਠ ਪੁੜੇ ਤੋਂ ਬਾਈ ਜੀ। ਤੇ ਜਿਹੜੀ ਇਹ ਝੋਟੀ ਸੀਗੀ, ਇਹ ਵੀ ਚੰਗੀ ਹੈ ਬਾਈ ਜੀ, ਇਹਦਾ ਵੀ ਰੇਟ ਜਾਇਜ਼ ਸੀਗਾ। ਤੇ ਅੱਗੇ ਆ ਫੁੱਲੀ ਸੀਗੀ, ਇਹ ਵੀ ਜਾਇਜ਼ ਰੇਟ ਪਚਾਸੀ ਹਜ਼ਾਰ ਦੀ ਬੋਲੀ ਸੀਗੀ ਬਾਈਆਂ ਨੇ। ਤੇ ਬਾਈ ਪਿੱਠ ਪੁੜੇ ਤੋਂ ਬਹੁਤ ਚੰਗੀਆਂ ਨੇ। ਚਾਰੇ ਪੰਜ ਪਸ਼ੂ ਦਿਖਾਏ ਨੇ, ਪੰਜੇ ਪਸ਼ੂ ਟੌਪ ਕੁਆਲਿਟੀ ਦੇ ਨੇ ਤੇ ਨਿਖੜਵੇਂ ਥਣ ਨੇ ਪੂਰੇ ਬਾਈ ਜੀ, ਤੇ ਚੰਗੇ ਪਸ਼ੂ ਬਾਈ। ਹਾਂਜੀ ਬਾਈ, ਹਾਂਜੀ ਬਾਈ, ਕੀ ਹਾਲ ਹੈ ਜੀ?
ਵਧੀਆ ਜੀ।
ਕੀ ਨਾਮ ਹੈ?
ਗੁਰਕੀਰਤ ਸਿੰਘ ਝੱਜ।
ਕਿਹੜਾ ਇਲਾਕਾ ਬਾਈ ਜੀ ਆਪਣਾ?
ਆਪਣਾ ਇਲਾਕਾ ਹੀ ਲੁਧਿਆਣਾ ਵਾਲਾ।
ਅੱਛਾ, ਕੀ ਕਾ ਪਸ਼ੂ ਲੈ ਕੇ ਬਾਈ ਕਾ ਵਿੱਚ ਖਰੀਦਣਾ ਹੈ ਕਿ ਵੇਚਣਾ ਹੈ?
ਖਰੀਦਣਾ ਹੈ ਜੀ।
ਅੱਛਾ ਬਾਈ, ਕੋਈ ਲੱਗਿਆ ਲੋਟ?
ਨਹੀਂ ਜੀ, ਅਜੇ ਤਾਂ ਲੱਗਿਆ ਨਹੀਂ, ਲੱਗ ਜੂ ਹੱਥ ਨੂੰ ਤੱਕ।
ਅੱਛਾ, ਤੇ ਬਾਕੀ ਕਿਵੇਂ ਲੱਗਿਆ ਮੰਡੀ ਜਾ ਕੇ ਬਾਈ ਪਹਿਲਾਂ?
ਠੀਕ ਆ। ਠੀਕ ਆ ਮੰਡੀ ਵਾਲਾ।
ਕਿ ਪਹਿਲੀ ਵਾਰ ਆਏ ਕਿ ਪਹਿਲਾਂ ਵੀ ਆ ਚੁੱਕੇ ਹੋ?
ਨਹੀਂ, ਪਹਿਲਾਂ ਵੀ ਦੋ ਤਿੰਨ ਵਾਰ ਆ।
ਠੀਕ ਹੈ ਬਾਈ ਜੀ। ਆਪਣਾ ਵਪਾਰ ਦਾ ਕੰਮ ਹੈ ਕਿ ਆਪਣਾ ਵੈਸੇ ਸ਼ੌਂਕ ਆਪਣੇ ਘਰਾਂ ਪਾਲਦੇ ਆ?
ਨਹੀਂ, ਵਪਾਰ ਦਾ ਵੀ।
ਅੱਛਾ, ਵਪਾਰ ਦਾ ਕੰਮ ਹੈ, ਠੀਕ ਹੈ ਬਾਈ ਜੀ। ਤੇ ਬਾਈ ਨੂੰ ਬਾਈ ਜਵਾਕ ਨੂੰ ਚਾਅ ਹੈ ਤੇ ਪਹੁੰਚੇ ਅੱਜ ਮੰਡੀ। ਤੇ ਬਾਕੀ ਪਸ਼ੂ ਬਾਈਆਂ ਕੋਲੇ ਸਾਰੇ ਟੌਪ ਕਲਾਸ ਦੇ ਨੇ। ਇਹ ਛਿੰਦੀ ਕੋਲੇ ਝੋਟੀ, ਇਹ ਬੜੀ ਟੌਪ ਕੁਆਲਿਟੀ ਦੀ ਹੈ ਤੇ ਇਹਦਾ ਰੇਟ ਬਹੁਤ ਜਾਇਜ਼ ਰੱਖਿਆ ਬਾਈ ਨੇ। ਬਾਕੀ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਪੂਰੇ ਨਿਖੜਵੇਂ ਥਣ ਨੇ। ਇਹ ਸਵੇਰੇ ਹੀ ਸੂਈ ਹੈ ਬਾਈ ਜੀ ਤੇ ਸ਼ਾਨਦਾਰ ਪਸ਼ੂ ਬਾਈ ਜੀ। ਇਦਾਂ ਦੇ ਪਸ਼ੂ ਲੈਣ ਲਈ ਤੁਸੀਂ ਕਰ ਸਕਦੇ ਹੋ ਛਿੰਦੀ ਬਾਈ ਨਾਲ ਕੰਟੈਕਟ। ਤੇ ਘਰੇ ਬਾਈ ਦੇ ਪਸ਼ੂ ਹੁੰਦੇ ਨੇ ਪੰਜ ਦਸ ਬਾਈ, ਨਾਲ ਮਗਰ ਕੱਟੀ ਬਾਈ ਜੀ ਇਹਦੇ। ਤੇ ਮੰਡੀ 'ਚ ਪਸ਼ੂ ਵਾਧੂ ਆਏ ਹੋਏ ਨੇ ਅੱਜ, ਤੁਸੀਂ ਵੀ ਆ ਸਕਦੇ ਹੋ ਮੰਡੀ। ਤੇ ਸਾਰੇ ਵੀਰਾਂ ਨੂੰ ਬੇਨਤੀ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਮੇਰਾ ਵੀਰ ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਤੇ ਬਾਕੀ ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ, ਸ਼ਾਨਦਾਰ ਹੈ। ਬਾਈ ਨੂੰ ਪੁੱਛਦੇ ਕਿੰਨੇ ਕੁ ਦਿਨ ਲਊਗੀ ਹਜੇ ਇਹ। ਚੰਗਾ ਪਸ਼ੂ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਠੀਕ ਆ ਜੀ।
ਕੀ ਨਾਮ ਹੈ ਜੀ ਆਪਣਾ?
ਲਾਲੀ ਸਿੰਘ ਆ ਜੀ।
ਅੱਛਾ, ਕਿਹੜਾ ਪਿੰਡ ਪੈ ਜਾਂਦਾ ਵੀਰੇ?
ਕਲਾਲ ਮਾਜਰਾ ਜੀ।
ਠੀਕ ਹੈ ਬਾਈ ਜੀ। ਤੇ ਬਾਈ ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ?
ਅੱਜ ਦੋ ਨੇ ਜੀ ਆ।
ਅੱਛਾ, ਕੋਈ ਹੋਇਆ ਸੇਲ?
ਨਾ, ਦੋ ਹੋਈ ਨੇ ਜੀ।
ਅੱਛਾ, ਠੀਕ ਹੈ ਬਾਈ ਜੀ। ਇਹ ਜਿਹੜੀ ਝੋਟੀ ਹੈ ਕਿੰਨੇ ਦਿਨ ਲੈ ਲੂ ਬਾਈ ਹਜੇ?
ਇਹ ਪੰਦਰਾਂ ਦਿਨ ਤੇ ਤੂੰ ਪਏ ਨੇ ਜੀ। ਇਹ ਆਪਣੇ ਰਿਸ਼ਤੇਦਾਰਾਂ ਦੀ ਝੋਟੀ ਆ ਇਹ ਬਹਿਬਲਪੁਰ ਤੋਂ।
ਅੱਛਾ ਜੀ, ਅੱਛਾ ਜੀ, ਠੀਕ ਹੈ ਬਾਈ ਜੀ।
ਹਾਂ,
ਤੇ ਕਿੰਨਾ ਕੁ ਦੁੱਧ ਕੱਢ ਜੂ ਤੁਹਾਡੇ ਹਿਸਾਬ ਨਾਲ?
ਦੁੱਧ ਤੈਨੂੰ ਤੇਰਾਂ ਚੌਦਾਂ ਲੀਟਰ ਚਾਹੀਦਾ ਜਿਵੇਂ ਕੱਦ ਕਾਠ ਆ।
ਠੀਕ ਹੈ ਬਾਈ ਜੀ, ਠੀਕ ਹੈ।
ਇਹਦੀ ਮਾਂ ਨੇ ਅਠਾਰਾਂ ਉੱਨੀ ਲੀਟਰ ਦੁੱਧ ਦਾ ਹੈ।
ਤੇ ਕਿੰਨਾ ਮੁੱਲ ਰੱਖਿਆ ਆਪਾਂ ਵੀਰੇ ਇਹਦਾ?
ਮੁੱਲ ਇੱਕ ਵੀਹ ਮੰਗਦੇ ਆ ਜੀ, ਪੂਰੇ ਲੱਖ ਦੀ ਦੇ ਦਾਂਗੇ।
ਅੱਛਾ, ਲੈਣ ਦੇਣ ਲਾਸਟ ਫਿਰ ਵੀ ਜੀ? ਅੱਛਾ, ਪੂਰੇ ਲੱਖ ਦੀ, ਠੀਕ ਹੈ ਜੀ। ਉਦਾਂ ਉਹ ਸੀਲ ਹੈ ਮਤਲਬ?
ਹਾਂ ਹਾਂ ਜੀ,
ਠੀਕ ਹੈ ਬਾਈ ਜੀ। ਤੇ ਉਹ ਉਹ ਵੀ ਦਿਖਾ ਦਈਏ ਆਪਾਂ ਦੂਜੀ ਝੋਟੀ ਵੀ।
ਉਹ ਵੀ ਸਾਡੀ ਦਿਖਾ ਦੇ।
ਠੀਕ ਹੈ ਬਾਈ ਜੀ। ਤੇ ਇਸ ਤੋਂ ਬਾਅਦ ਹੁਣ ਤੁਹਾਨੂੰ ਅਗਲੀ ਮੱਝ, ਤੇ ਇਹ ਵੀ ਬਾਈ ਥਣ ਦੇਖੋ ਬਾਈ ਜੀ, ਅਟਰ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ ਤੇ ਪਿੱਠ ਪੁੜੇ ਤੋਂ ਵੀ ਬਾਈ ਚੰਗੀ ਹੈ ਮੱਝ, ਤੇ ਪੂਰਾ ਨਿਖੜਵਾ ਥਣ ਹੈ, ਚੈੱਕ ਕਰੋ ਬਾਈ ਜੀ।
ਇਹ ਇਹ- ਇਹਦਾ ਇੱਕ ਦਸ ਮੰਗਦੇ ਆ ਜੀ।
ਤੇ ਬਾਈ ਕਹਿੰਦਾ ਇੱਕ ਦਸ ਮੰਗਦੇ। ਨਾਲ ਬੱਚਾ ਕੀ ਬਾਈ ਇਹਦੇ?
ਆਹ ਕੱਟਾ ਜੀ ਗੱਲ ਇਹਦੇ।
ਮਗਰ ਬਾਈ ਜੀ ਬੱਚਾ ਇਹਦੇ ਕੱਟਾ, ਤੇ ਚੰਗਾ ਪਸ਼ੂ ਬਾਈ ਜੀ।
ਹਾਂ ਜੀ ਹਾਂ ਜੀ ਹਾਂ ਜੀ ਹਾਂ,
ਤੇ ਬਾਕੀ ਬਾਈ ਜੀ ਉਹਦਾ ਧਾਰ ਧੁਰ ਕਿਵੇਂ ਬਾਈ ਜੀ ਇਹਦੀ?
ਹੈਗਾ ਵਧੀਆ ਹੋਰ ਜੀ।
ਪੋਲੀ ਹੈ ਨਾ? ਠੀਕ ਹੈ ਬਾਈ ਜੀ। ਤੇ ਇਹਦਾ ਕਿੰਨਾ ਮੁੱਲ ਰੱਖਿਆ ਆਪਾਂ ਲੈਣ ਦੇਣ?
ਇਹ ਇੱਕ ਦਸ, ਇਹ ਪਚਾਨਵੇਂ ਹਜ਼ਾਰ ਦੀ। ਹਾਂ ਨਾ, ਦੁੱਧ ਤੇਰਾਂ ਲੀਟਰ ਹੋਣਾ ਇਹਦਾ।
ਅੱਛਾ, ਸਿਰਫ ਪਚਾਨਵੇਂ ਹਜ਼ਾਰ ਦੀ। ਠੀਕ ਹੈ ਬਾਈ ਜੀ। ਵਪਾਰ ਦਾ ਕੰਮ ਹੈ ਵੀਰ ਆਪਣਾ ਹੀ?
ਹਾਂ, ਲੈ ਦੇ ਦੇ ਬਈ
ਠੀਕ ਹੈ ਬਾਈ ਜੀ। ਤੇ ਲਿਆਉਂਦੇ ਕਿੱਥੋਂ ਪੈਸੇ ਮੱਝਾਂ ਆਪਾਂ?
ਬੋਰ ਪਿੰਡ ਪੁੰਡ ਚ ਲੈ ਲੂ ਲਈਦਾ।
ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਬੋਲ ਦੋਗੇ ਜੀ?
ਮੋਬਾਈਲ ਨੰਬਰ ਨੜਿਨਵੇਂ ਇੱਕ ਸੌ ਤਰਵੰਜਾ ਪਝੱਤਰ ਚਾਰ ਸੌ ਅੱਠ,
ਠੀਕ ਹੈ ਬਾਈ। ਨਾਮ ਕੀ ਦੱਸਿਆ ਸੀਗਾ ਆਪਣਾ ਜੀ?
ਲਾਲੀ ਸਿੰਘ ਆ ਜੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਪਸ਼ੂ ਚੰਗੇ ਆਏ ਹੋਏ ਨੇ ਬਾਈ ਜੀ ਮੰਡੀ 'ਚ।
ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਮੱਝ ਤੇ ਬਾਈ ਜੀ ਅਟਰ ਕੁਆਲਿਟੀ ਚੈੱਕ ਕਰੋ ਇਹਦੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਠੀਕ ਹੈ ਵੀਰ ਜੀ।
ਤੇ ਕੀ ਨਾਮ ਵੀਰੇ ਆਪਣਾ ਜੀ? ਠੀਕ ਹੈ ਬਾਈ, ਕਿਹੜਾ ਪਿੰਡ ਪੈ ਜਾਂਦਾ ਜੀ?
ਰਾਜਵਿੰਦਰ ਸਿੰਘ ਵੀਰ, ਅਕਾਲਗੜ੍ਹ।
ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ ਅੱਜ ਆਪਾਂ?
ਚਾਰ ਲੈ ਕੇ ਆਏ ਸੀਗੇ।
ਠੀਕ ਹੈ ਜੀ, ਕੋਈ ਹੋਇਆ ਸੇਲ ਜੀ?
ਦੋ ਹੋ ਗਏ ਵੀਰ ਜੀ, ਦੋ ਰਹਿ ਗਏ।
ਠੀਕ ਹੈ ਬਾਈ, ਗਾਹਕ ਹੈ ਅੱਜ?
ਗਾਹਕ ਠੀਕ ਹੈ, ਵਧੀਆ ਗਾਹਕ।
ਠੀਕ ਹੈ। ਜਿਹੜੀ ਇਹ ਮੱਝ ਕਿੰਨੇ ਕੁ ਦਿਨ ਲੈ ਲੂ ਅਜੇ ਬਾਈ ਜੀ?
ਦਿਨ ਲੈ ਲੂਗੇ ਬਾਈ ਤਿੰਨ ਦਿਨ ਪੂਰੇ ਕਰ ਦੇ ਵੀਰ ਜੀ।
ਠੀਕ ਹੈ ਬਾਈ ਜੀ। ਤੇ ਦੁੱਧ ਦਾ ਕਿੰਨਾ ਕਰ ਜੂ ਇਹ?
ਉਹ ਤਾਂ ਬਾਰਾਂ ਕਿਲੋ ਦਿੱਤਾ ਵੀ ਪਿਛਲੇ ਸੂਏ ਨੇ ਆਰਾਮ ਤੇ।
ਕਰ ਜੂ ਆਰਾਮ ਨਾਲ ਇੰਨਾ ਕੁ? ਠੀਕ ਹੈ ਬਾਈ ਜੀ। ਤੇ ਮੁੱਲ ਕਿੰਨਾ ਰੱਖਿਆ ਬਾਈ ਜੀ ਆਪਾਂ ਇਹਦਾ?
ਉਹ ਮੁੱਲ ਕੇ ਪਚਾਸੀ ਹਜ਼ਾਰ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ। ਤੇ ਉੱਦਾਂ ਸੀਲ ਹੈ ਪੂਰੀ?
ਬਹੁਤ ਸਹੀ ਲੱਗੀ।
ਠੀਕ ਹੈ ਬਾਈ। ਵਪਾਰ ਦਾ ਕੰਮ ਹੈਗਾ ਬਾਈ ਆਪਣਾ ਵੈਸੇ ਆਪਾਂ?
ਵਪਾਰ ਦਾ ਕੰਮ ਵੀ ਆਪਣਾ, ਦੁੱਧ ਦਾ ਕੰਮ ਵੀ ਆ।
ਠੀਕ ਹੈ ਜੀ। ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਇਸ ਤੋਂ ਇਲਾਵਾ ਜੀ?
ਆਪਾਂ ਉਰੇ ਤੋਂ ਪੰਜ ਦਸ, ਪੰਜ ਦਸ ਵੀਹ, ਅੱਠ ਅਠਾਈ ਸਾਰੇ ਕੰਨਾ ਕਰਾਂ।
ਸਾਰੀਆਂ ਪੰਜਾਹ? ਅੱਛਾ ਜੀ। ਜ਼ਿਆਦਾਤਰ ਖੰਨੇ ਔਰ ਕੁਰਾਲੀ ਦੀ ਲਾਉਂਦੇ ਹੁਣ। ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬੋਲ ਦੋਗੇ ਵੀਰੇ ਆਪਣਾ?
ਹਾਂਜੀ, ਇਕਿਆਸੀ ਨੌ ਸੌ ਅਠਾਹਠ ਅੜਤਾਲੀ ਸੱਤ ਅੜਤਾਲੀ, ਇਕਿਆਸੀ ਨੌ ਅਠਾਹਠ ਅੜਤਾਲੀ ਸੱਤ ਅੜਤਾਲੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਹਾਂਜੀ, ਠੀਕ ਹੈ ਬਾਈ ਜੀ, ਧੰਨਵਾਦ ਜੀ। ਬਹੁਤ ਹੀ ਟੌਪ ਕੁਆਲਿਟੀ ਦੀ ਮੱਝ ਤੇ ਬਾਈ ਥਣ ਦੇਖੋ ਪੂਰਾ ਚੰਗਾ ਹੈ, ਲੰਬਾ ਥਣ ਹੈ ਤੇ ਸਿੰਗਾਂ ਦੀ ਬਾਈ ਚੰਗੀ ਹੈ ਤੇ ਮਗਰ ਮੇਰਾ ਵੀਰ ਕੱਟੀ ਹੈ ਤੇ ਚੰਗਾ ਪਸ਼ੂ ਬਾਈ, ਸਿੰਗਾਂ ਸਿੰਗਾਂ ਦੀ ਖੁੰਡੀ ਹੈ। ਤੇ ਬਾਈ ਕੋਲੋਂ ਮੈਂ ਪੂਰੀ ਜਾਣਕਾਰੀ। ਬਾਕੀ ਸਿੰਗ ਥਣ ਦੇਖੋ ਬਾਈ ਜੀ, ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ ਤੇ ਪਿੱਛੇ ਤੋਂ ਵੀ ਤੁਸੀਂ ਦੇਖ ਚੈੱਕ ਕਰ ਸਕਦੇ ਹੋ ਅਟਰ ਕੁਆਲਿਟੀ ਪੂਰੀ ਤੇ ਬਾਕੀ ਪਤਲੇ ਜੰਮਦੀ ਬਾਈ ਜੀ। ਤੇ ਬਾਈ ਕੋਲੋਂ ਨੇ ਪੂਰੀ ਜਾਣਕਾਰੀ। ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਕੀ ਨਾਮ ਹੈ ਵੀਰੇ ਆਪਣਾ ਜੀ?
ਹਰਵਿੰਦਰ ਸਿੰਘ ਹੈ ਜੀ।
ਠੀਕ ਹੈ, ਕਿਹੜਾ ਪਿੰਡ ਪੈ ਜਾਂਦਾ ਵੀਰੇ ਆਪਣਾ?
ਮੋਹਾਲੀ ਜ਼ਿਲ੍ਹੇ ਦਾ ਮਜਾਤ ਪਿੰਡ ਹੈ ਜੀ।
ਅੱਛਾ ਮਜਾਤ ਪਿੰਡ, ਠੀਕ ਹੈ ਬਾਈ ਜੀ।
ਹਾਂਜੀ।
ਤੇ ਬਾਈ ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਆਪਾਂ?
ਤਿੰਨ ਤੇ ਵੀਰੇ।
ਤਿੰਨ ਬਾਈ ਜੀ। ਕੋਈ ਹੋਇਆ ਸੇਲ?
ਹਾਂ, ਦੋ ਹੋ ਗਏ ਜੀ।
ਗਾਹਕ ਹੈ ਅੱਜ?
ਠੀਕ ਠੀਕ ਜਾਈਏ ਵੀਰੇ।
ਠੀਕ ਹੈ ਬਾਈ। ਇਹ ਜਿਹੜੀ ਮੱਝ ਸੂਈ ਬਈ ਕਿਹੜੇ ਸੂਏ ਸੂਈ ਹੈ ਇਹ ਵੈਸੇ?
ਇਹ ਤੀਸਰੇ ਸੂਏ ਸੂਈ ਵੀ ਜੀ।
ਠੀਕ ਹੈ ਜੀ।
ਹਾਂ,
ਤੇ ਕਿੰਨਾ ਦੁੱਧ ਨਹੀਂ ਥੱਲੇ ਵੀਰੇ ਇਹਦੇ?
ਗਿਆਰਾਂ ਕਿੱਲੋ ਹੋਊਗਾ ਜੀ।
ਠੀਕ ਹੈ ਬਾਈ ਜੀ। ਤੇ ਕਿੰਨਾ ਕੁ ਮੁੱਲ ਰੱਖਿਆ ਬਾਈ ਆਪਾਂ ਇਹਦਾ? ਦੇਣ ਲੈਣ ਦੇਣ ਲੈਣ ਕਿੰਨਾ ਲਾਸਟ?
ਇਹਦਾ ਨੱਬੇ ਹਜ਼ਾਰ ਰੁਪਇਆ ਮੰਗਦੇ ਜੀ। ਅੱਸੀ ਹਜ਼ਾਰ ਦੀ ਦੇ ਦੂੰਗੇ।
ਅੱਛਾ ਠੀਕ ਹੈ ਬਾਈ ਜੀ। ਤੇ ਬਾਈ ਆਪਾਂ ਲਿਆਉਂਦੇ ਕਿੱਥੋਂ ਪਸ਼ੂ ਵੈਸੇ?
ਵੈਸੇ ਤਾਂ ਵੀਰੇ ਇੱਧਰ ਹਰਿਆਣਾ ਜਾਖਲ ਏਰੀਏ ਦੇ ਲਿਆਉਂਦੇ ਆ।
ਅੱਛਾ, ਤੇ ਬਾਕੀ ਲੋਕਲ ਪਿੰਡਾਂ ਚੋਂ?
ਹਾਂ, ਲੋਕਲ ਵੀ ਲਈ ਜਾਂਦੇ ਜੇ ਕੋਈ ਮਿਲ ਜਵੇ।
ਠੀਕ ਹੈ ਬਾਈ ਜੀ।
ਹਾਂ ਵੀਰੇ,
ਮਤਲਬ ਇਸ ਤੋਂ ਇਲਾਵਾ ਆਪਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰੇ?
ਕੋਈ ਮੰਡੀ ਦਾ ਹਰੇਕ ਲਾਉਣੇ ਵੀਰੇ, ਮੰਡੀ ਦਾ ਕੋਈ ਨਹੀਂ ਛੱਡਦੇ।
ਅੱਛਾ, ਤੇ ਬਾਈ ਜੀ ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਆਪਾਂ ਆਪਣਾ?
ਹਾਂ ਹਾਂ ਜੀ, ਕਰ ਦੂੰਗੇ ਵੀਰੇ।
ਹਾਂਜੀ ਵੀਰੇ,
ਅਠਾਨਵੇਂ ਸੱਤ ਸੌ ਤਿਹੱਤਰ ਛੱਬੀ ਨੌ ਸੌ ਤਿੰਨ ਜੀ।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
ਅਠਾਨਵੇਂ ਸੱਤ ਸੌ ਤਿਹੱਤਰ ਛੱਬੀ ਨੌ ਸੌ ਤਿੰਨ।
ਅੱਛਾ, ਨਾਮ ਕੀ ਦੱਸਿਆ ਸੀ ਵੀਰੇ ਆਪਣਾ?
ਹਰਵਿੰਦਰ ਸਿੰਘ ਹੈ ਜੀ।
ਠੀਕ ਹੈ ਬਾਈ ਜੀ। ਤੇ ਜਿੱਦਾਂ ਆਪਣੇ ਘਰੇ ਪਸ਼ੂ ਹੁੰਦਾ ਬਾਈ ਇੱਕ ਦੋ, ਜਿਹੜਾ ਪੰਜ ਸੱਤ ਹੁੰਦੇ ਆ, ਠੀਕ, ਕਿਸੇ ਨੇ ਫੋਨ ਕਰਕੇ ਆਉਣਾ ਹੋਵੇ ਆ ਸਕਦਾ ਬਾਈ?
ਹਾਂਜੀ, ਹਾਂ ਹਾਂ, ਪੰਜ ਛੇ ਹੁੰਦੇ ਜੀ। ਹਾਂ ਜੀ, ਹਾਂ ਹਾਂ ਜੀ, ਹਾਂ, ਜਦ ਮਰਜ਼ੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਤੇ ਬਾਈ ਦਾ ਪਿੰਡ ਹੈ ਬਾਈ ਜੀ ਮਜਾਤ, ਜ਼ਿਲ੍ਹਾ ਮੋਹਾਲੀ ਪੈ ਜਾਂਦਾ ਤੇ ਚੰਗਾ ਪਸ਼ੂ ਬਾਈ ਕੋਲੇ, ਬਾਕੀ ਰੇਟ ਬਹੁਤ ਜਾਇਜ਼ ਹੈ ਬਾਈ ਦਾ। ਜੇ ਕੋਈ ਵੀਰ ਲੈਣਾ ਚਾਹੁੰਦਾ ਤਾਂ ਫੋਨ ਕਰਕੇ ਬਾਈ ਨੂੰ ਕੰਟੈਕਟ ਕਰਕੇ ਜਾ ਸਕਦਾ ਬਾਈ ਕੋਲੇ।
ਤੇ ਬਾਕੀ ਮੇਰੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਨੇ ਉਹਨਾਂ ਦਾ ਵੀ। ਤੇ ਬਾਕੀ ਬਾਈ ਜੀ ਵੀਡੀਓ ਪੂਰੀ ਦੇਖਿਆ ਕਰੋ, ਅਗਰ ਕੋਈ ਕਮੀ ਪੇਸ਼ੀ ਲੱਗਦੀ ਹੈ ਤੁਹਾਨੂੰ ਤਾਂ ਕਮੈਂਟ ਕਰਕੇ ਦੱਸਿਆ ਜ਼ਰੂਰ ਕਰੋ ਮੇਰਾ ਵੀਰ। ਤੇ ਬਾਕੀ ਬਾਈ ਜੀ ਮੱਝ ਸਭ ਤੋਂ ਵੱਡੀ ਗੱਲ ਹੈ ਅਟਰ ਕੁਆਲਿਟੀ ਬਹੁਤ ਇੱਕ ਨੰਬਰ ਹੈ, ਚੈੱਕ ਕਰੋ ਮੇਰਾ ਵੀਰ, ਚੰਗਾ ਪਸ਼ੂ ਬਾਈ ਜੀ। ਤੇ ਸਿੰਗਾਂ ਦੀ ਵਧੀਆ ਤੇ ਚੰਗਾ ਪਸ਼ੂ ਬਾਈ ਜੀ।
ਕਿੰਨੇ ਕੀ? ਹਾਂ, ਇੱਕੋ ਇੱਕ ਰੁਪਏ
ਤੇ ਬਾਈ ਕਰਦਾ ਹੋਇਆ ਸੌਦਾ।
ਮੈਂ ਕਹਿੰਦਾ ਇੱਕ ਰੁਪਈਆ ਨਾ ਘੱਟ ਦੇ ਕੋਈ ਗੱਲ ਕਰੇ। ਕਿੰਨੇ ਕੀ ਦਿੰਦਾ?
ਕਿੰਨਾ ਕੁ ਲਾਟ ਹੈ ਬਾਈ ਇਹਦਾ ਰੇਟ?
ਇਹਦਾ ਵੀਰ ਜੀ ਪਚੱਤਰ ਹਜ਼ਾਰ ਰੁਪਈਆ ਗਿਆ ਇਹਨਾਂ ਨੂੰ।
ਅੱਛਾ, ਕਿੰਨੇ ਦਾ ਕਹਿੰਦੇ ਬਾਈ?
ਪਚਾਸੀ ਦੀ, ਇਹ ਪਚਾਸੀ ਦੀ ਕਹਿੰਦੇ ਨੇ ਜੀ।
ਅੱਛਾ, ਕਿੰਨਾ ਕੁ ਥੋੜਾ ਹੀ ਫਰਕ ਹੈ ਫਿਰ ਤਾਂ।
ਫਰਕ ਤਾਂ ਥੋੜਾ ਹੀ ਹੈ ਜੀ।
ਹਾਂ, ਬਣ ਜੂ ਫੈਸਲਾ?
ਸਲਾਹ ਦੇਖਦੇ ਹਾਂ ਵੀਰ ਜੀ ਜੇ ਬਣ ਜੇ।
ਠੀਕ ਹੈ ਬਾਈ ਜੀ। ਤੇ ਬਾਈ ਚੰਗਾ ਪਸ਼ੂ ਬਾਈ ਕੋਲੇ, ਜੇ ਕੋਈ ਲੈਣ ਦਾ ਚਾਹਵਾਨ ਆਪਾਂ ਨੰਬਰ ਸ਼ੇਅਰ ਕਰਤਾ ਵਿੱਚ ਹੀ। ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਦੇਖ ਰਹੇ ਆ।